ਜਿਹੜਾ ਟਾਵਰ ਤੁਸੀਂ ਦੇਖ ਰਹੇ ਹੋ, ਅਫਗਾਨਿਸਤਾਨ ਦੇ ਗਜ਼ਨੀ ਸ਼ਹਿਰ ਵਿੱਚ ਹੈ। ਇਸ ਦਾ ਨਾਮ ਹੈ ਨਿਲਾਮੇ ਦੋ ਦਿਨਾਰ। ਇਹ ਟਾਵਰ ਤਕਰੀਬਨ ਅੱਠ ਸੌ ਸਾਲ ਪੁਰਾਣਾ ਹੈ। ਇਸ ਉੱਪਰ ਇੱਕ ਚਿੱਟੇ ਰੰਗ ਦਾ ਪੱਥਰ ਲਗਾਇਆ ਹੋਇਆ ਹੈ ਜੋ ਰਾਤ ਦੇ ਸਮੇਂ ਚਮਕਦਾ ਸੀ ਤੇ ਰਾਤ ਨੂੰ ਅਰਬ ਮੁਲਕਾਂ ਵਿੱਚੋਂ ਆਉਂਦੇ ਸ਼ੇਖਾਂ ਲਈ ਲਾਈਟ ਹਾਊਸ ਦਾ ਕੰਮ ਕਰਦਾ ਸੀ। ਇਸ ਟਾਵਰ ਦੇ ਥੱਲੇ ਹੀ ਅਫਗਾਨੀ ਲੁਟੇਰਿਆਂ ਵੱਲੋਂ ਭਾਰਤ ਤੋਂ ਲੁੱਟ ਕੇ ਲਿਆਂਦੀਆਂ ਗਈਆਂ ਕੁੜੀਆਂ ਦੋ ਦੋ ਟਕੇ ਤੇ ਨਿਲਾਮ ਹੁੰਦੀਆਂ ਸਨ। ਇਸੇ ਕਰਕੇ ਇਸ ਟਾਵਰ ਦਾ ਨਾਂ ਨਿਲਾਮੇ ਦੋ ਦਿਨਾਰ ਪਿਆ ਸੀ। ਸ਼ੇਖ ਤੇ ਦੁਰਾਨੀ ਮੁਗਲ ਲੁੱਟ ਕੇ ਲਿਆਂਦੀਆਂ ਭਾਰਤੀ ਕੁੜੀਆਂ ਨੂੰ ਖਰੀਦ ਕੇ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਦੇ ਸਨ। ਉਹਨਾਂ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੇ, ਆਏ ਮਹਿਮਾਨਾਂ ਨੂੰ ਖੁਸ਼ ਕਰਦੇ। ਜਦੋਂ ਮੁਗਲਾਂ ਦਾ ਦਿਲ ਕਰਦਾ, ਦੋ ਦਿਨਾਰ ਖਰਚ ਕੇ ਦੂਜੀ ਕੁੜੀ ਲੈ ਆਉਂਦੇ। ਇਸ ਤਰ੍ਹਾਂ ਉਹ ਭਾਰਤੀ ਕੁੜੀਆਂ ਨੂੰ ਸਿਰਫ ਇੱਕ ਵਸਤੂ ਹੀ ਸਮਝਦੇ ਸਨ, ਇਨਸਾਨ ਨਹੀਂ। ਸਾਨੂੰ ਚੇਤੇ ਰੱਖਣਾ ਚਾਹੀਦਾ ਹੈ ਕਿ ਇਹਨਾਂ ਭਾਰਤੀ ਕੁੜੀਆਂ ਨੂੰ ਗਜ਼ਨੀ ਦੇ ਬਾਜ਼ਾਰਾਂ ਵਿੱਚ ਜਾਣ ਤੋਂ ਖਾਲਸਾ ਫੌਜਾਂ ਨੇ ਰੋਕਿਆ ਸੀ। ਬਾਈ ਸੌ ਔਰਤਾਂ ਨੂੰ ਤਾਂ ਇਕੱਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਹੀ ਬਚਾਇਆ ਸੀ। ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹ ਮਹਾਨ ਸੂਰਮਾ ਸੀ ਜਿਸ ਨੇ ਭਾਰਤ ਉੱਤੇ ਦਸ ਹਮਲੇ ਕਰਨ ਵਾਲੇ ਏਸ਼ੀਆ ਦੇ ਸਭ ਤੋਂ ਵੱਡੇ ਲੁਟੇਰੇ, ਮਰਾਠਾ ਸ਼ਕਤੀ ਦਾ ਅੰਤ ਕਰਨ ਵਾਲੇ ਅਹਿਮਦ ਸ਼ਾਹ ਅਬਦਾਲੀ ਨੂੰ ਐਸੀ ਮਾਰ ਮਾਰੀ ਸੀ ਕਿ ਉਸਨੇ ਫਿਰ ਦੁਬਾਰਾ ਪੰਜਾਬ ਵੱਲ ਮੂੰਹ ਨਹੀਂ ਸੀ ਕੀਤਾ।